ਕਹਿਰ ਮਚਾਇਆ ਹੋਇਆ, ਜਿਸ ਕਾਰਨ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲਦੀ ਨਜ਼ਰ ਨਹੀਂ ਆ ਰਹੀ। ਮੀਂਹ ਨਾ ਪੈਣ ਕਰਕੇ ਗਰਮੀ ਦਾ ਕਹਿਰ ਜਾਰੀ ਹੈ, ਜਿਸ ਦੇ ਚਲਦੇ ਸੰਗਰੂਰ ਵੈਲਫੇਅਰ ਪ੍ਰੈਸ ਕਲੱਬ ਦੇ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਤੇ ਇਸ ਦੇ ਪ੍ਰਧਾਨ ਨਰੇਸ਼ ਕੁਮਾਰ ਜੀ ਦੀ ਰਹਿਨੁਮਾਈ ਹੇਠ ਸਮੂਹ ਮੈਂਬਰਾਂ ਨੇ ਸੰਗਰੂਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਬੂਟੇ ਲਗਾਏ। ਉਹਨਾਂ ਗੱਲਬਾਤ ਕਰਦਿਆਂ ਦੱਸਿਆ ਕਿ ਅਸੀਂ ਪੰਜ ਸੌ ਦੇ ਕਰੀਬ ਬੂਟੇ ਲਗਾਉਣ ਦੀ ਯੋਜਨਾ ਬਣਾਈ ਹੈ, ਜੋ ਜਲਦੀ ਹੀ ਪੂਰੀ ਕਰ ਲਿੱਤੀ ਜਾਵੇਗੀ।
ਲਾਓ ਵਾਤਾਵਰਨ ਬਚਾਓ ਦੀ ਮੁਹਿੰਮ ਜਿਹੜੀ ਹੈ ਸਾਡੇ ਪ੍ਰਧਾਨ ਨਰੇਸ਼ ਕੁਮਾਰ ਦੀ ਅਗਵਾਈ ਦੇ ਵਿੱਚ ਸ਼ੁਰੂ ਕੀਤੀ ਗਈ ਹੈ ਤੇ ਅੱਜ ਅਸੀਂ ਰੈਸਟ ਹਾਊਸ ਤੋਂ ਇਹ ਮੁਹਿੰਮ ਸ਼ੁਰੂ ਕੀਤੀ ਹੈ। ਤੇ ਮੈਂ ਜਿੱਥੇ ਅ, ਪ੍ਰਧਾਨ ਜੀ ਦਾ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਇਸ ਮੁਹਿੰਮ ਨਾਲ ਜੋੜਿਆ, ਉੱਥੇ ਮੈਂ ਲੋਕਾਂ ਨੂੰ ਵੀ ਅਪੀਲ ਕਰਦਾ, ਆਮ ਲੋਕਾਂ ਨੂੰ ਵੀ, ਕਿ ਜਿੱਥੇ ਵੀ ਤੁਹਾਨੂੰ ਕੋਈ ਖਾਲੀ ਜਗ੍ਹਾ ਮਿਲਦੀ ਹੈ ਜਾਂ ਕੋਈ ਤੁਹਾਨੂੰ ਲੱਗਦਾ ਹੈ ਕਿ ਜਿੱਥੇ, ਕਿਉਂਕਿ ਪੌਦੇ ਇਹੋ ਜਿਹੀ ਚੀਜ਼ ਹੈ ਵੀ ਇਹਦੀ ਲੋੜ ਹਰੇਕ ਜਗ੍ਹਾ ਤੇ ਹੈ, ਜਿੱਥੇ ਵੀ ਕਿ ਤੁਹਾਨੂੰ ਖਾਲੀ ਜਗ੍ਹਾ ਮਿਲਦੀ ਹੈ ਉੱਥੇ ਪੌਦੇ ਜ਼ਰੂਰ ਲਗਾਓ। ਤੇ ਜੇਕਰ ਕਿਸੇ ਨੂੰ ਪੌਦੇ ਅ, ਜਗ੍ਹਾ ਹੈ ਪਰ ਪੌਦੇ ਨਹੀਂ ਹਨ, ਉਹ ਤਾਂ ਵੀ ਸਾਡੇ ਪ੍ਰਧਾਨ ਜੀ ਨਾਲ ਸੰਪਰਕ ਕਰ ਸਕਦਾ, ਅਸੀਂ ਪੌਦੇ ਵੀ ਉਹਨਾਂ ਨੂੰ ਮੁਹੱਈਆ ਕਰਾ ਦੇਵਾਂਗੇ। ਅੱਜ ਟੀਚੇ ਦੀ ਗੱਲ ਹੋਈ ਹੈ, ਪੰਜ ਸੌ ਬੂਟਿਆਂ ਦਾ ਟੀਚਾ ਮਿੱਥਣ ਦੀ ਗੱਲ ਹੋਈ ਹੈ ਤੇ ਪਹਿਲਾਂ ਮੈਨੂੰ ਲੱਗਦਾ ਅੱਜ ਕਰੀਬ ਪੰਜਾਹ ਪੰਜਾਹ ਬੂਟੇ ਜਿਹੜੇ ਹੈ ਉਹ ਅੱਜ ਲਾਏ ਗਏ ਹੈ ਤੇ ਬਹੁਤ ਬਹੁਤ ਸਾਰੇ ਪ੍ਰੈਸ ਕਲੱਬ ਦਾ ਧੰਨਵਾਦ।
ਤੁਸੀਂ ਸਾਰੇ ਦੇਖ ਹੀ ਰਹੇ ਹੋ ਕਿ ਇਸ ਵਾਰ ਗਰਮੀ ਦੀ ਜਿਹੜੀ ਤਪਿਸ਼ ਹੈ ਉਹ ਬਹੁਤ ਜ਼ਿਆਦਾ, ਪਿਛਲੇ ਕਈ ਸਾਲਾਂ ਨਾਲੋਂ ਬਹੁਤ ਜ਼ਿਆਦਾ ਗਰਮੀ ਆਪਾਂ ਨੂੰ ਬਰਦਾਸ਼ਤ ਕਰਨੀ ਪੈ ਰਹੀ ਹੈ। ਇਹਦਾ ਇੱਕੋ ਹੀ ਕਾਰਨ ਹੈ ਕਿ ਕੋਈ ਵੀ ਆਪਾਂ ਨੂੰ ਰੁੱਖ ਲਾਉਣ ਬਾਰੇ ਪ੍ਰੇਰਿਤ ਨਹੀਂ ਕਰ ਰਿਹਾ, ਆਪਾਂ ਰੁੱਖ ਨਹੀਂ ਲਾ ਰਹੇ। ਅਸੀਂ ਆਪਣੇ ਪ੍ਰੈਸ ਕਲੱਬ ਵੱਲੋਂ, ਸੰਗਰੂਰ ਵੈਲਫੇਅਰ ਪ੍ਰੈਸ ਕਲੱਬ ਵੱਲੋਂ ਉਪਰਾਲਾ ਕੀਤਾ ਵੀ ਰੁੱਖ ਲਾ ਕੇ ਇੱਕ ਸੁਨੇਹਾ ਸਮਾਜ ਨੂੰ ਦਿੱਤਾ ਜਾਵੇ ਤਾਂ ਕਿ ਚੰਗਾ ਵਾਤਾਵਰਨ ਹੋ ਸਕੇ, ਆਉਣ ਵਾਲੀ ਪੀੜ੍ਹੀ ਨੂੰ ਇੱਕ ਚੰਗਾ ਸੁਨੇਹਾ ਦਿੱਤਾ ਜਾ ਸਕੇ।